ਅੰਮ੍ਰਿਤਸਰ ਦੀ ਬੇਅਦਬੀ ਦੀ ਖਬਰ ਇੱਕ ਨਿਹੰਗ ਸਿੰਘ ਲੈ ਕੇ ਜਾਂਦਾ ਦਮਦਮਾ ਸਾਹਿਬ। ਉਸ ਨਿਹੰਗ ਸਿੰਘ ਦਾ ਨਾਮ ਸੀ ਜੀ ਭਾਈ ਭਾਗ ਸਿੰਘ। ਭਾਈ ਭਾਗ ਸਿੰਘ ਖਬਰ ਲੈ ਕੇ ਜਾਂਦਾ ਹੈ। ਬਾਬਾ ਦੀਪ ਸਿੰਘ ਕੋਈ ਗਿਣਤੀ ਦੇ ਸਿੱਖ ਵਿਦਿਆਰਥੀ ਨੇ, ਸਿੱਖ ਨੇ। ਉਹ ਕਹਿੰਦਾ, ਜੀ ਮੈਂ ਅੰਮ੍ਰਿਤਸਰ ਤੋਂ ਆਇਆ। ਬਾਬਾ ਦੀਪ ਸਿੰਘ ਉੱਠ ਕੇ ਅਦਬ ਕਰਦੇ ਆ, ਤੂੰ ਮੇਰੀ ਗੁਰੂ ਦੀ ਨਗਰੀ ਤੋਂ ਆਇਆ ਹੈ, ਸੁਣਾ। ਉਹ ਅੱਖਾਂ ਭਰ ਕੇ ਕਹਿੰਦਾ ਹੈ, ਸ਼੍ਰੀ ਦਰਬਾਰ ਸਾਹਿਬ ਨੂੰ ਪੂਰ ਦਿੱਤਾ ਗਿਆ ਹੈ, ਮੁਹਰਮਤੀ ਬੇਅਦਬੀ ਕੀਤੀ ਹੈ। ਯਾਦ ਰੱਖਿਓ, ਉਸ ਵਕਤ 75 ਸਾਲ ਦੇ ਬਜ਼ੁਰਗ ਨੇ ਖੰਡੇ ਨੂੰ ਹੱਥ ਪਾਇਆ, 18 ਸੇਰ ਦਾ ਖੰਡਾ ਹੈ। ਤੇ ਮੈਂ ਬੇਨਤੀ ਕਰਾਂਗਾ, ਬੜੀ ਅਨੋਖੀ ਜਿਹੀ ਅਰਦਾਸ ਕੀਤੀ ਉਹਨਾਂ ਨੇ। ਅਨੋਖਾ ਸ਼ਹੀਦ ਕਿਉਂ ਕਹਿੰਦੇ? ਅਰਦਾਸ ਵੀ ਹੈ। ਉਹ ਤੁਰਨ ਲੱਗੇ, ਗਿਆਨੀ ਗਿਆਨ ਸਿੰਘ ਲਿਖਦੇ ਆ ਕਿ baba deep Singh ji ਨੇ, ਵਾਹਿਗੁਰੂ baba deep Singh ji ਨੇ ਉੱਥੇ ਅਰਦਾਸ ਕਰਕੇ ਕਿਹਾ, ਇਹ 'ਚ ਕੋਈ ਸ਼ੱਕ ਨਹੀਂ ਕਿ ਮੌਤ ਤਾਕਤਵਰ ਹੈ, ਪਰ ਤੁਹਾਨੂੰ ਸੱਚ ਦੱਸਾਂ, ਜੀਵਨ ਵਾਲਾ ਮੌਤ ਦਾ ਮੁਕਾਬਲਾ ਕਰਦਾ ਹੈ। ਕਾਲ ਬੜਾ ਖਤਰਨਾਕ ਹੈ। ਤੁਸੀਂ ਜਾਪ ਸਾਹਿਬ ਵਿੱਚ ਰੋਜ਼ ਪੜ੍ਹਦੇ ਹੋ, ਨਮੋ ਕਾਲ ਕਾਲੇ, ਮੈਂ ਉਸ ਨੂੰ ਵੀ ਨਮਸਕਾਰ ਕਰਨਾ ਜਿਹੜਾ ਕਾਲ ਦਾ ਵੀ ਕਾਲ ਹੈ, ਜਿਹਨੂੰ ਆਪਾਂ ਅਕਾਲ ਕਹਿੰਦੇ ਹਾਂ। baba deep Singh ji ਨੇ ਇੱਥੇ ਜਿਹੜੀ ਅਰਦਾਸ ਕੀਤੀ, ਉਹ ਅਰਦਾਸ ਇਹ ਸੀ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਂ ਓਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਤੇਰੀ ਪਰਿਕਰਮਾ ਵਿੱਚ ਨਾ ਪਹੁੰਚ ਜਾਵਾਂ, ਤੇਰੀ ਹਜ਼ੂਰੀ 'ਚ ਨਾ ਪਹੁੰਚ ਜਾਵਾਂ। ਗਿਆਨੀ ਗਿਆਨ ਸਿੰਘ ਦੇ ਸ਼ਬਦ ਨੇ, ਸੀਸ ਸੁਧਾਸਰ ਹੇਤ ਕਰ, ਸੁਧਾਸਰ ਦਾ ਅਰਥ ਅੰਮ੍ਰਿਤਸਰ, ਸੀਸ ਸੁਧਾਸਰ ਹੇਤ ਕਰ ਦੇ ਹਮ ਜਾਏ, ਕਰ ਅਰਦਾਸਾ ਤੁਰ ਪੈ ਸਿੰਘ ਜੀ ਫਤਿਹ ਬੁਝਾਏ। ਕਹਿੰਦੇ ਮੈਂ ਸਰੋਵਰ ਸੁਧਾਸਰ ਆਪਣਾ ਸੀਸ ਉੱਥੇ ਜਾ ਕੇ ਭੇਟਾ ਕਰਨਾ। ਗੱਲ ਬੜੀ ਸੌਖੀ ਕਹਿਣ ਨੂੰ, ਮੈਂ ਕਹਿ ਮੈਂ ਉਨੀ ਦੇਰ ਤੱਕ ਮਰਨਾ ਨਹੀਂ, ਤੇ ਗੁਰਬਾਣੀ ਤਾਂ ਕਹਿੰਦੀ ਹੈ ਕਿ ਸਾਹ ਦਾ ਭਰੋਸਾ ਨਹੀਂ। ਇਹਦਾ ਮਤਲਬ ਕਿ ਬੰਦਗੀ ਕਰਨ ਵਾਲਾ ਕਾਲ ਦਾ ਮੁਕਾਬਲਾ ਕਰਕੇ ਕਹਿੰਦਾ ਹੈ, ਮੈਂ ਕਾਲ ਦੇ ਵੀ ਪਰਦੇ ਨੂੰ ਪਾੜ ਦਿਆਂਗਾ, ਮੈਂ ਉਨੀ ਦੇਰ ਤੱਕ ਸਾਹ ਨਹੀਂ ਛੱਡਣੇ ਜਿੰਨੀ ਦੇਰ ਤੱਕ ਹਰਮੰਦਰ ਨਹੀਂ ਪਹੁੰਚ ਜਾਂਦਾ। ਬੜੀ ਅਨੋਖੀ ਅਰਦਾਸ ਹੈ ਜੀ। ਆਮ ਤੌਰ ਤੇ ਅਸੀਂ ਕੁਝ ਹੋਵੇ ਅਸੀਂ ਕਹਿੰਦੇ ਹਾਂ, ਏਦੂ ਚੰਗਾ ਮਰ ਜਾਓ, ਇਹ ਕਹਿੰਦੇ ਹਾਂ, ਇਸ ਬੇਇੱਜ਼ਤੀ ਨਾਲੋਂ ਤੇ ਮਰ ਜਾਣਾ ਚੰਗਾ ਹੈ। ਉਹ ਕਹਿੰਦਾ ਮੈਂ ਉਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਉੱਥੇ ਪਹੁੰਚ ਨਾ ਜਾਵਾਂ। ਪੂਰੇ ਮਾਲਵੇ ਚੋਂ ਇਕੱਠ ਹੁੰਦਾ ਹੋਇਆ baba deep Singh ji Tarn Taran Sahib ਆਏ। ਇਹਨਾਂ ਨੇ ਇਸ਼ਨਾਨ ਕੀਤਾ ਜੀ ਇੱਥੇ ਦਰਬਾਰ ਸਾਹਿਬ, ਨਤਮਸਤਕ ਹੋਏ ਨੇ, ਨਤਮਸਤਕ ਹੋਏ ਆ। ਇੱਥੋਂ ਜਿੱਥੇ ਗੁਰਦੁਆਰਾ ਲਕੀਰ ਸਾਹਿਬ ਹੈ, ਕਿਉਂਕਿ ਤਰਨ ਤਾਰਨ ਸਾਹਿਬ ਤੋਂ ਲੈ ਕੇ ਤੇ ਸ਼ਹੀਦਗੰਜ ਤੱਕ ਦੋਨਾਂ ਪਾਸਾਂ ਤੇ ਸ਼ਹੀਦਾਂ ਦੇ ਖੂਨ ਨਾਲ ਰੱਤੀ ਹੋਈ ਧਰਤੀ ਹੈ। ਸਿੰਘ ਸਾਹਿਬ ਨੂੰ ਪਤਾ ਪਿੰਡਾਂ ਜਾਓ ਕਿੰਨੇ ਕਿੰਨੇ ਸ਼ਹੀਦਾਂ ਦੀ ਅਸਥਾਨ ਨੇ ਉੱਥੇ ਦੋਵਾਂ ਪਾਸੇ। ਇੱਥੇ baba deep Singh ji ਦਾ ਇਕੱਠ ਕੁਝ ਵਿਦਵਾਨ 10,000 ਦੇ ਕਰੀਬ ਦੱਸਦੇ ਆ ਜੀ, ਤੇ ਅਗਲੇ 60,000 ਨੇ। ਇੱਥੇ ਫਿਰ baba deep Singh ji ਨੇ ਖੰਡਾ ਆਪਣਾ ਪਹਿਲਾਂ ਹੀ ਕੱਢਿਆ ਹੈ। ਉਹਨਾਂ ਨੇ ਫਿਰ ਜ਼ਮੀਨ ਦੇ ਉੱਤੇ ਲਕੀਰ ਖਿੱਚੀ ਹੈ। ਲਲਕਾਰ ਜਿਹਨੂੰ ਲਲਕਾਰ ਸਾਹਿਬ ਵੀ ਕਹਿੰਦੇ ਆ, ਲਕੀਰ ਸਾਹਿਬ ਵੱਖਰਾ। ਲਕੀਰ ਖਿੱਚ ਕੇ ਕਿਹਾ, ਇਹ ਹਜੂਮ ਤਮਾਸ਼ਾ ਵੇਖਣ ਵਾਲਿਆਂ ਦਾ ਨਹੀਂ। ਲਕੀਰ ਖਿੱਚ ਕੇ ਆਪ ਲਕੀਰ ਦੇ ਦੂਜੇ ਪਾਸੇ ਖੜੇ ਹੋ ਗਏ। ਕਹਿਣ ਲੱਗੇ, ਇਸ ਲਕੀਰ ਤੋਂ ਟੱਪਿਓ ਜਿਨ੍ਹਾਂ ਨੇ ਦਰਬਾਰ ਸਾਹਿਬ ਜਾ ਕੇ ਸ਼ਹਾਦਤ ਪਾਣੀ ਹੈ, ਜਿਨ੍ਹਾਂ ਨੇ ਮਾਰ ਕਰਨੀ ਹੈ। ਜੇ ਕਿਸੇ ਨੇ ਪਿੱਠ ਦਿਖਾਣੀ ਹੈ ਅਜੇ ਵੀ ਵਾਪਸ ਜਾ ਸਕਦਾ ਹੈ, ਕਿਉਂਕਿ ਤੁਹਾਡੇ ਤੇ ਧੱਕਾ ਤੇ ਜ਼ੋਰ ਕੋਈ। ਪਰ ਮੈਂ ਕਹਿੰਦਾ ਸਾਡਾ ਇਤਿਹਾਸ ਕਹਿੰਦਾ ਹੈ 10,000 ਸਿੱਖ ਵਿੱਚੋਂ ਇੱਕ ਵੀ ਬੰਦਾ ਨਹੀਂ ਜਿਹਨੇ ਪਿੱਛੇ ਪਿੱਠ ਕੀਤੀ ਹੋਵੇ, ਸਾਰੇ ਦੇ ਸਾਰੇ ਲਕੀਰ ਛਾਲਾਂ ਮਾਰ ਕੇ ਟੱਪ ਗਏ। ਇੱਥੇ ਇੱਕ ਲਕੀਰ ਟੱਪਣ ਤੋਂ ਬਾਅਦ baba deep Singh ji ਨੇ ਇੱਥੇ ਇੱਕ ਅਰਦਾਸ ਕੀਤੀ ਹੈ ਜੀ। ਉਹ ਅਰਦਾਸ ਸੀ, ਮੈਂ ਕੱਲ ਪਰਸੋਂ ਵੀ ਰਾਜਪੁਰੇ ਕਹਿ ਰਿਹਾ ਸਾਂ, ਪੰਜਾਬੀ ਦਾ ਇੱਕ ਸ਼ਾਇਰ ਕਹਿੰਦਾ ਉਹ ਅਰਦਾਸ ਸੀ, ਹੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੇਰਾ ਸਰੋਵਰ, ਤੇਰਾ ਹਰਮੰਦਰ, ਤੇਰਾ ਦਰਬਾਰ ਸਾਡੀ ਜਿੰਦ ਜਾਨ ਹੈ। ਮੈਂ ਫਿਰ ਬੇਨਤੀ ਆਪ ਨੂੰ ਕਰਾਂਗਾ ਗੁਰਮੁਖੋ, ਸੱਚ ਜੇ ਮੈਂ ਸਿੱਖ ਹੋਣ ਦੇ ਨਾਤੇ ਨਹੀਂ ਕਹਿ ਰਿਹਾ, ਕੇਵਲ ਪ੍ਰਚਾਰਕ ਹੋਣ ਦੇ ਨਾਤੇ, ਜਿਹੜਾ ਵੀ ਬੰਦਾ ਦੁਨੀਆ 'ਚ ਸਪਿਰਚੁਅਲ ਹੈ ਨਾ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਭਾਵੇਂ ਈਸਾਈ ਹੈ, ਕਿਸੇ ਵੀ ਸਪਿਰਚੁਅਲ ਬੰਦੇ ਨੂੰ ਤੁਸੀਂ ਹਰਮੰਦਰ ਦੀ ਪਰਕਰਮਾ 'ਚ ਲੈ ਆਓ, ਉਸ ਬੰਦੇ ਨੂੰ ਅੱਧਾ ਘੰਟਾ ਬੈਠਣ ਤੋਂ ਬਾਅਦ ਪੁੱਛੋ ਤੂੰ ਮਹਿਸੂਸ ਕੀ ਕੀਤਾ। ਸਪਿਰਚੁਅਲ ਦੀ ਕੋਈ ਭਾਸ਼ਾ ਹੁੰਦੀ ਹੈ? ਸਪਿਰਚੁਅਲਿਟੀ ਦੀ, ਰੂਹਾਨੀਅਤ ਦੀ ਕੀ ਭਾਸ਼ਾ ਹੈ ਜੀ? ਉਹਨੂੰ ਸ਼ਬਦ ਸਮਝ ਨਾ ਵੀ ਪਏ, ਪਰ ਸ਼ਬਦ ਦੇ ਪਿੱਛੇ ਜਿਹੜਾ ਅਦ੍ਰਿਸ਼ਟ ਕਿਰਪਾ ਵਰਦੀ ਉਹ ਅਸਰ ਕਰਦੀ ਕਰਦੀ। baba deep Singh ji ਨੇ ਇੱਥੇ ਇੱਕ ਅਰਦਾਸ ਕੀਤੀ, ਗੁਰੂ ਰਾਮਦਾਸ ਤੇਰੇ ਦਰ ਤੇ ਆ ਰਿਹਾ, ਕੋਈ ਭੇਟਾ ਪੈਸਿਆਂ ਦੀ ਲਿਆਉਂਦਾ ਹੈ, ਕੋਈ ਅਨਾਜ ਲਿਆਉਂਦਾ ਹੈ, ਕੋਈ ਬਸਤਰ ਲਿਆਉਂਦਾ ਹੈ, ਮੈਂ ਤੇਰਾ ਇੱਕ ਗਰੀਬੜਾ ਸਿੱਖ ਆ ਰਿਹਾ, ਮੇਰੇ ਕੋਲ ਹੋਰ ਕੁਛ ਨਹੀਂ, ਬਸ ਮੈਂ ਆਪਣੇ ਹੱਥਾਂ ਦਾ ਦੂਨਾ ਬਣਾ ਕੇ ਇਹਦੇ ਤੇ ਸਿਰ ਦੀ ਭੇਟਾ ਲੈ ਕੇ ਆ ਰਿਹਾ। ਉੱਥੇ ਸਾਡੇ ਇੱਕ ਵਿਦਵਾਨ ਨੇ ਲਿਖਿਆ ਹੈ, ਪੰਜਾਬੀ ਦੀਆਂ ਸਤਰਾਂ ਨੇ, ਕਿ ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਸਿੱਖੀ ਸਿਦਕ ਨੂੰ ਦਾਗ ਨਾ ਲਾਂਗਾ ਮੈਂ, ਕੜਾਹ ਪ੍ਰਸ਼ਾਦ ਗੁਰੂ ਘਰ ਚੜਾਂ ਲੋਕੀ ਹੈ ਪਰ ਸੀਸ ਪ੍ਰਸ਼ਾਦ ਚੜਾਂਗਾ। ਇੱਥੋਂ ਬਾਬਾ ਜੀ ਜਾਂਦੇ ਆ ਜੀ, ਜਹਾਨ ਖਾਂ ਇਹ ਵੀ ਲੈ ਕੇ ਆ ਰਿਹਾ। ਉਂਝ ਉਸ ਵਕਤ ਦੇ ਲਿਖਾਰੀ ਨੇ ਜੀ, ਉਹ ਵਿੱਚ ਲਿਖਾਰੀ ਲਿਖਦਾ ਹੈ ਕਿ ਸਿੱਖਾਂ ਨੇ ਜਦੋਂ ਬਾਬਾ ਦੀਪ ਸਿੰਘ ਨਾ ਇੰਨਾ ਜ਼ਬਰਦਸਤ ਹੱਲਾ ਕੀਤਾ, ਸਾਡੇ ਪੈਰ ਜਿਹੜੇ ਹਿਲਾ ਕੇ ਰੱਖ ਦਿੱਤੇ। ਗੁਰਮੁਖੋ, ਜਿੱਥੇ ਗੁਰਦੁਆਰਾ ਟਾਹਲਾ ਸਾਹਿਬ, ਚਲੋ ਜੋ ਪਰੰਪਰਾ ਅਨੁਸਾਰ ਕਹਿੰਦੇ ਆ, ਇੱਥੇ ਬਾਬਾ ਦੀਪ ਮੁਕਾਬਲਾ ਹੁੰਦਾ ਹੈ। ਜਿਸ ਪਠਾਨ ਨਾਲ ਹੁੰਦਾ, ਉਹਦੀ ਉਮਰ 35 ਕੁ ਸਾਲ ਹੈ ਜੀ। ਮੈਂ 35 ਤੇ 40 ਦੇ ਵਿੱਚ ਸੀ ਜੀ ਉਹਦੀ ਉਮਰ। ਬਾਬਾ ਜੀ ਦੀ ਉਮਰ 75 ਸਾਲ ਦੀ ਹੈ। ਯਾਦ ਰੱਖਿਓ, ਜਦੋਂ ਸੱਜਣ ਗੱਤਕਾ ਖੇਡਦੇ ਆ ਨਾ ਜੀ, ਕਈ ਵਾਰੀ ਜਦੋਂ ਸਾਂਝਾ ਵਾਰ ਕਰਦੇ ਆ, ਰੋਕਦੇ ਨਹੀਂ, ਉਹ ਰੋਕਣ ਦੀ ਲੋੜ ਨਹੀਂ ਪੈਂਦੀ। baba deep Singh ਤੇ ਉਹ ਪਠਾਨ 35 ਕੁ ਸਾਲ ਦਾ ਜੀ, ਤਾਕਤ ਵਾਲਾ, ਉਹਨੇ ਬਾਬਾ ਜੀ ਨੂੰ ਵੰਗਾਰਿਆ। ਇੱਥੇ ਕਿਹਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਤੇ ਉਹਨਾਂ ਦਾ ਸਾਂਝਾ ਵਾਰ ਹੋਇਆ। ਸਾਂਝਾ ਵਾਰ ਸਮਝ ਗਏ ਨਾ? ਬਾਬਾ ਜੀ ਨੇ ਆਪਣਾ ਖੰਡਾ ਚਲਾਇਆ, ਉਧਰੋਂ ਉਸਨੇ ਚਲਾਇਆ, ਸਾਂਝਾ ਵਾਰ ਹੋਇਆ। ਤੇ ਗਿਆਨੀ ਗਿਆਨ ਸਿੰਘ ਲਿਖਦਾ, ਚਲੀ ਤੇਗ ਅਤ ਬੇਗ ਸਿਉ ਦੂ ਕੇਰ ਬਲ ਧਾਰ, ਉਤਰ ਗਏ ਸੀਸ ਦੁਆਂ ਕੇ ਪਰਸ ਪਰੇ ਇੱਕ ਸਾਰ। ਦੋਨਾਂ ਦੇ ਸਿਰ ਧਰਤੀ ਤੇ ਡਿੱਗ ਪਏ। ਹੁਣ ਇੱਥੇ ਇੱਕ ਸਵਾਲ ਆਉਂਦਾ ਹੈ, ਰੂਹਾਨੀਅਤ ਕੀ ਹੈ? ਵੇਖੋ, ਮੈਨੂੰ ਪਤਾ ਸਾਡੇ ਕੁਝ ਵਿਦਵਾਨ, ਪ੍ਰਿੰਸੀਪਲ ਤੇਜਾ ਸਿੰਘ ਜੀ, ਹੋਰ ਕਈ ਵਿਦਵਾਨ, ਉਹ ਮੰਨਦੇ ਸਨ ਜੀ ਕਿ ਗਹਿਰਾ ਫੱਟ ਲੱਗਾ ਸੀ। ਬਸ ਗੁਰਮੁਖੋ ਥੋੜਾ ਟਿਕਾ ਬਣਾਈ ਰੱਖਿਓ ਪਲੀਜ਼। ਗਹਿਰਾ ਫੱਟ ਲੱਗਾ ਸੀ। ਮੈਂ ਆਪ ਨੂੰ ਬੇਨਤੀ ਕਰਾਂ, ਮੈਂ ਤੇ ਫਿਰ ਕਹਾਂਗਾ, ਜਿਸ ਬੰਦੇ ਨੇ ਬਾਬਾ ਜੀ ਨੂੰ ਲਲਕਾਰਿਆ, ਬਾਹਾਂ 'ਚ ਬਲ ਤੇ ਹੈ ਨਾ, ਚੰਗਾ ਸੂਰਮਾ ਬੰਦਾ ਜੀ, ਮਾਂ ਉਹਦੀ ਵੀ ਧੰਨ, ਏਡੇ ਵੱਡੇ ਸੂਰਮੇ ਨੂੰ ਜਨਮ ਦਿੱਤਾ। ਪਰ ਸਰੀਰਕ ਬਲ ਨਾਲ ਜਿਉਂਦੇ ਜੀ ਦਲੇਰੀ ਨਾਲ ਉਹ ਸਿਰ ਵਢਾ ਸਕਦਾ ਹੈ, ਉਹਨੇ ਵਢਾਇਆ ਆਪਣਾ, ਤੇ ਬਾਬਾ ਜੀ ਦਾ ਸੀਸ ਵੱਢ ਸਕਦਾ ਹੈ। ਪਰ ਯਾਦ ਰੱਖਿਓ, ਉਹਦਾ ਵੱਢਣ ਤੋਂ ਬਾਅਦ ਧੜ ਤੜਫਦਾ, ਉਹਦੇ ਪ੍ਰਾਣ ਨਿਕਲ ਗਏ। ਬਾਬੇ ਕੋਲ ਇੱਕ ਵੱਖਰੀ ਤਾਕਤ ਹੈ, ਉਹ ਸਿਰ ਉਤਰਨ ਤੋਂ ਬਾਅਦ ਸਿਰ ਤਲੀ ਉੱਤੇ ਰੱਖ ਲੈਂਦਾ। ਮੈਂ ਬੇਨਤੀ ਕਰਾਂਗਾ, ਇਹ ਮੈਂ ਗਿਆਨੀ ਗਿਆਨ ਸਿੰਘ ਨੂੰ ਆਧਾਰ ਬਣਾ ਗੱਲ ਕਰ ਰਿਹਾ। ਉੱਥੇ ਜਦੋਂ ਸਿਰ ਉਤਰਦਾ ਹੈ, ਉਹ ਕਹਿੰਦੇ ਨੇ ਇੱਕ ਆਵਾਜ਼ ਆਉਂਦੀ ਹੈ, ਬਾਬਾ ਜੀ ਤੁਹਾਡਾ ਪਰਨ ਸੀ, ਮੈਂ ਹਰਮੰਦਰ ਪਹੁੰਚਣਾ ਹੈ। ਫਿਰ ਪਿਆਰਿਓ, 18 ਸੇਰ ਦਾ ਖੰਡਾ ਵਾਹੁੰਦਾ ਹੋਇਆ, ਇਹ ਕਿਹੜੇ ਲਫ਼ਜ਼ ਵਰਤਾਂ, ਸੰਤ ਸਿਪਾਹੀ ਗੁਰਬਾਣੀ ਚ ਰਤਿਆ ਹੋਇਆ, ਜਿਹਦੇ ਰੋਮ, ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹਨਾਂ ਦੀ ਕਿਤਾਬ ਹੈ ਇਹ ਗੁਰਮਤਿ ਨਾਮ ਅਭਿਆਸ ਕਮਾਈ, ਉਹਦੇ ਚੋਂ ਲਿਖਦੇ ਆ ਕਿ ਬਾਬਾ ਦੀਪ ਸਿੰਘ ਦੇ ਖੰਡੇ 'ਚ ਇੰਨੀ ਰਹਿਮਤ ਵਰਜੀ ਦੇ ਸਿਰ ਤੇ ਪੈਂਦਾ ਸੀ, ਨਾਮ ਉੱਥੇ ਵੀ ਅਸਰ ਕਰ ਜਾਂਦਾ ਸੀ। ਕਿਉਂਕਿ ਜਦੋਂ ਐਨਰਜੀ ਨਿਕਲਦੀ ਹੈ ਨਾ, ਜਿਹੜਾ ਅਭਿਆਸ ਨਹੀਂ ਕਰਦਾ ਉਹਦੇ ਵਾਸਤੇ ਝੂਠ ਹੈ ਜੋ ਮੈਂ ਬੋਲ ਰਿਹਾ ਹਾਂ। ਤੁਸੀਂ ਯਾਦ ਰੱਖਿਓ, ਇਹ ਇਕੱਲੀ ਬਿਜਲੀ ਆ ਥੋੜਾ ਹੈ, ਬੰਦੇ ਅੰਦਰ ਕਿੰਨੀ ਕੁ ਐਨਰਜੀ ਹੈ। ਜਦੋਂ ਉਹ ਐਨਰਜੀ, ਚੇਤੇ ਰੱਖੋ, ਕਮਾਈ ਵਾਲਾ ਜੇ ਲੱਕੜ ਨੂੰ ਵੀ ਛੂਹ ਜਾਏਗਾ, ਉੱਥੇ ਵੀ ਅਸਰ ਹੋਵੇਗਾ। ਮਿੱਟੀ ਅਸੀਂ ਨਰਜਿੰਦ ਕਹਿੰਦੇ ਆ ਨਾ, ਤੇ ਸਾਰੇ ਚਰਨ ਧੂੜ ਦਾ ਜ਼ਿਕਰ ਕਰਨੇ ਆ, ਮਿੱਟੀ ਉੱਤੇ ਰੂਹਾਨੀਅਤ ਅਸਰ ਕਰਦੀ ਪਈ ਹੈ। ਬਾਬਾ ਦੀਪ ਸਿੰਘ ਇੱਥੋਂ ਚੱਲਦੇ ਆ ਤੇ ਪਿਆਰਿਓ, ਜਿੱਥੇ ਤੁਸੀਂ ਦਰਬਾਰ ਸਾਹਿਬ ਸ਼ਹੀਦਗੰਜ ਮੱਥਾ ਟੇਕਦੇ ਹੋ, ਇੱਥੇ ਬਾਬਾ ਜੀ ਸ਼ਹਾਦਤ ਦਾ ਜਾਮ ਪੀਂਦੇ ਆ।